ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਗੇਟ ਦੇ ਬਿਲਕੁਲ ਸਾਹਮਣੇ ਸ਼ਿਵ ਸੈਨਾ ਦੇ ਸੀਨੀਅਰ ਆਗੂ ਸੰਦੀਪ ਥਾਪਰ ਗੋਰਾ ਤੇ ਦੋ ਨਿਹੰਗ ਸਿੰਘਾਂ ਵੱਲੋਂ ਸ਼ਰੇਆਮ ਹਮਲਾ ਕੀਤਾ ਗਿਆ, ਜਿਸ ਨਾਲ ਜਿੱਥੇ ਲੁਧਿਆਣਾ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਆ, ਉੱਥੇ ਹੀ ਸ਼ਿਵ ਸੈਨਾ ਆਗੂਆਂ ਦੇ ਵਿੱਚ ਇਸ ਹਮਲੇ ਨੂੰ ਲੈ ਕੇ ਸਰਕਾਰ ਖਿਲਾਫ ਕਾਫੀ ਰੋਸ ਵੀ ਜਤਾਇਆ ਜਾ ਰਿਹਾ। ਸੋ ਇਸ ਸਾਰੇ ਮਾਮਲੇ ਉੱਤੇ ਅਲੱਗ-ਅਲੱਗ ਰਾਜਨੀਤੀ ਨੇਤਾ ਦਾ ਕੀ ਕਹਿਣਾ ਹੈ, ਪੰਜਾਬ ਦੀ ਜਿਹੜੀ ਅਮਨ ਅਮਾਨ ਦੀ ਸਥਿਤੀ ਹੈ ਉਸ ਤੇ ਕੀ ਕਹਿਣਾ ਚਾਹੁੰਦੇ ਹੋ? ਆਓ, ਮੇਰੇ ਨਾਲ ਮੌਜੂਦ ਹੈ ਇਸ ਟਾਈਮ ਭਾਜਪਾ ਦੇ ਪੰਜਾਬ ਦੇ ਜਨਰਲ ਸੈਕਟਰੀ AnilSarin ਜੀ। ਸਰੀਨ ਸਾਹਿਬ, ਸ਼ਰੇਆਮ ਭੀੜ ਭਾੜ ਵਾਲਾ ਬਾਜ਼ਾਰ ਆ, ਸਿਵਲ ਹਸਪਤਾਲ, ਦਿਨ ਦਿਹਾੜੇ ਸ਼ਿਵ ਸੈਨਾ ਦੇ ਆਗੂ ਸੰਦੀਪ ਥਾਪਰ ਗੋਰਾ ਤੇ ਉੱਤੇ ਦੋ ਨਿਹੰਗ ਸਿੰਘ ਵੱਲੋਂ ਸ਼ਰੇਆਮ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਾਹਿਬ?
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਇੰਨੇ ਭੀੜ ਭਾੜ ਵਾਲੇ ਇਲਾਕੇ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਮੈਂ ਉਹਨਾਂ ਦੀ ਵੀਡੀਓ ਦੇਖੀ ਹੈ ਕਿ ਰਸਤਾ ਨਹੀਂ ਹੈਗਾ ਉੱਥੇ ਲੰਘਣ ਨੂੰ, ਇੰਨੇ ਭੀੜ ਭਾੜ ਇਲਾਕੇ ਦੇ ਵਿੱਚ ਉਹਨਾਂ ਦੇ ਉੱਤੇ ਤਲਵਾਰਾਂ ਨਾਲ ਹਮਲਾ ਕੀਤਾ ਗਿਆ। ਸੰਦੀਪ ਥਾਪਰ ਗੋਰਾ, ਜਿਹੜੇ ਕਿ ਸਾਡੇ ਸ਼ਿਵ ਸੈਨਾ ਦੇ ਨੇਤਾ ਨੇ, ਔਰ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜਿਹੜਾ ਹੈਗਾ ਵਾ ਘਾਇਲ ਕੀਤਾ ਔਰ ਉਹ ਇਸ ਵੇਲੇ ਗੰਭੀਰ ਵਿਵਸਥਾ ਵਿੱਚ ਹਸਪੀਟਲ 'ਚ ਭਰਤੀ ਨੇ। ਮਨ ਨੂੰ ਬੜਾ ਦੁੱਖ ਹੋਇਆ। ਭਾਰਤੀ ਜਨਤਾ ਪਾਰਟੀ ਇਹਦੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਜਿਸ ਤਰੀਕੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਚਰਮਰਾ ਕੇ ਰਹਿ ਗਈ ਹੈ, ਪੁਲਿਸ ਮੂਕ ਦਰਸ਼ਕ ਬਣ ਕੇ ਰਹਿ ਗਈ, ਉਹਨਾਂ ਦਾ ਗਨਮੈਨ ਉਹਨਾਂ ਦੇ ਨਾਲ ਹੋਵੇ ਔਰ ਉਹ ਉੱਥੋਂ ਗਾਇਬ ਹੋ ਜਾਵੇ, ਇਹ ਕਿਆ ਮਜ਼ਾਕ ਹੈ ਕਿ ਇਸ ਤਰ੍ਹਾਂ ਦੇ ਕਾਨੂੰਨ ਵਿਵਸਥਾ ਵਾਸਤੇ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ। ਕਦੀ ਸੰਦੀਪ ਸੂਰੀ, ਕਦੀ ਕਿਤੇ ਗੋਲੀਆਂ ਚੱਲਦੀਆਂ ਨੇ, ਕਦੀ ਕਿਤੇ ਹੱਤਿਆਵਾਂ ਹੁੰਦੀਆਂ ਨੇ, ਗੈਂਗਸਟਰਾਂ ਦਾ ਰਾਜ ਚੱਲਦਾ ਪਿਆ, ਵੱਖਵਾਦੀਆਂ ਦਾ ਰਾਜ ਚੱਲਦਾ ਪਿਆ, ਥਾਂ ਥਾਂ ਤੇ ਵੱਖਵਾਦੀ ਨਾਅਰੇ ਲੱਗਦੇ ਨੇ ਔਰ ਭਗਵੰਤ ਮਾਨ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੈ। ਉਹਦੀ ਕੰਨ ਤੇ ਜੂੰ ਹੀ ਨਹੀਂ ਰੇਂਗਦੀ। ਕਾਨੂੰਨ ਵਿਵਸਥਾ ਨਾਲ ਉਹਦਾ ਕੋਈ ਜਿਵੇਂ ਰਸਤਾ ਹੀ, ਕੋਈ ਰਿਸ਼ਤਾ ਹੀ ਨਹੀਂ ਹੁੰਦਾ ਹੈਗਾ। ਇਹ ਪੰਜਾਬ ਸਰਕਾਰ ਚਲਾ ਰਹੇ ਨੇ। ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਕੇ ਰਹਿ ਗਈ ਹੈ। ਬੜੇ ਦੁੱਖ ਦੀ ਗੱਲ ਹੈ ਔਰ ਇਹਦੇ ਲਈ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਜ਼ਿੰਮੇਵਾਰ ਨੇ, ਉਹ ਉਹ ਪੰਜਾਬ ਦੇ ਹੋਮ ਮਿਨਿਸਟਰ ਵੀ ਨੇ ਔਰ ਮੈਂ ਕਹਿੰਦਾ ਉਹਨਾਂ ਨੂੰ ਇਹੋ ਜਿਹੇ ਹਾਲਾਤ ਦੇ ਵਿੱਚ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ। ਜੋ ਨਹੀਂ ਪੰਜਾਬ ਸੰਭਾਲ ਸਕਦੇ, ਛੱਡ ਦੇਣ, ਲੇਕਿਨ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਇਹਨਾਂ ਵੱਖਵਾਦੀ ਲੋਕਾਂ ਦੇ ਉੱਤੇ, ਇਹਨਾਂ ਅਰਾਜਕ ਲੋਕਾਂ ਦੇ ਵਾਸਤੇ ਬੁੱਚੜਖਾਨਾ ਨਾ ਬਣਾਉਣ।
ਅੱਜ ਹੀ ਅੰਮ੍ਰਿਤਪਾਲ ਨੇ ਸਹੁੰ ਚੁੱਕੀ ਹੈ, ਪਰ ਬੇਸ਼ੱਕ ਪੈਰੋਲ ਤੇ ਹੈ, ਅੱਜ ਹੀ ਸਹੁੰ ਚੁੱਕੀ ਤਾਂ ਅੱਜ ਹੀ ਇਸ ਤਰ੍ਹਾਂ ਦਾ ਹਮਲਾ ਹੋਣਾ ਕਿਸ ਤਰ੍ਹਾਂ ਲੱਗਦਾ? ਵੱਖ ਵਾਲੇ ਅਲੱਗਵਾਦੀ ਹੈ, ਫਿਰ ਸਿਰ ਉਠਾਉਣ ਨੂੰ ਬੈਠੇ।
ਤੇ ਮੈਂ ਤੇ ਕਹਿ ਰਿਹਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਵੱਖਵਾਦੀ ਸ਼ਕਤੀਆਂ ਦਾ ਸਿਰ ਜਿਹੜਾ ਹੈਗਾ ਉਹਨਾਂ ਨੇ ਚੱਕਣਾ ਸ਼ੁਰੂ ਕਰ ਦਿੱਤਾ। ਔਰ ਆਪਾਂ ਦੇਖ ਰਹੇ ਹਾਂ ਲਗਾਤਾਰ ਇਹ ਢਾਈ ਸਾਲਾਂ ਦੇ ਵਿੱਚ ਸ਼ਾਇਦ ਹੀ ਕੋਈ ਐਸਾ ਦਿਨ ਗਿਆ ਹੋਵੇ ਜਿਸ ਦਿਨ ਕੋਈ ਕਤਲੋ ਗੈਰਤ ਨਾ ਹੁੰਦੀ ਹੋਵੇ, ਵੇ ਪ੍ਰਮੁੱਖ ਲੋਕਾਂ ਦੇ ਕਤਲ ਨਾ ਹੁੰਦੇ ਹੋਣ। ਸੋ ਇਹ ਚਿੰਤਾ ਦਾ ਵਿਸ਼ਾ ਹੈ ਔਰ ਭਗਵੰਤ ਮਾਨ ਨੂੰ ਸਿੱਧੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਉਹ ਹੋਮ ਮਿਨਿਸਟਰ ਨੇ ਔਰ ਮੇਰੇ ਤੇ ਇਹ ਕਹਿਣਾ ਹੈਗਾ ਕਿ ਨਹੀਂ ਜ਼ਿੰਮੇਵਾਰੀ ਸੰਭਾਲ ਸਕਦੇ, ਛੱਡੋ ਨਾ। ਕਿਉਂ ਪੰਜਾਬ ਦੀ ਜਨਤਾ ਨੂੰ ਤੁਸੀਂ ਮਰਵਾਉਣ ਲੱਗੇ ਹੋਏ ਹੋ? ਤੁਸੀਂ ਆਪਣੀਆਂ ਸਟੇਜਾਂ ਸੰਭਾਲੋ, ਮਸਕਰੀਆਂ ਕਰੋ, ਤੁਹਾਨੂੰ ਸਰਕਾਰ ਨਾਲ ਕੀ ਹੈ? ਸੋ ਭਾਰਤੀ ਜਨਤਾ ਪਾਰਟੀ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਇਮੀਡੀਏਟਲੀ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਹੈਗਾ ਭਗਵੰਤ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ BJP ਪੰਜਾਬ ਦੇ ਜਨਰਲ ਸੈਕਟਰੀ AnilSarin ਜੀ, ਜਿਹੜਾ ਅੱਜ ਲੁਧਿਆਣਾ ਵਿਖੇ ਸ਼ਿਵ ਸੈਨਾ ਦੇ ਆਗੂ ਸੰਦੀਪ ਥਾਪਰ ਗੋਰਾ ਤੇ ਸ਼ਰੇਆਮ ਦਿਨ ਦਿਹਾੜੇ ਦੋ ਨਿਹੰਗ ਸਿੰਘਾਂ ਵੱਲੋਂ ਤਾਂ ਜਾਨਲੇਵਾ ਹਮਲਾ ਕੀਤਾ ਗਿਆ। ਕਿਤੇ ਨਾ ਕਿਤੇ ਪੰਜਾਬ ਦੀ, ਖਾਸ ਕਰਕੇ ਲੁਧਿਆਣਾ ਸ਼ਹਿਰ ਦੀ ਲਾਅ ਐਂਡ ਆਰਡਰ ਸਥਿਤੀ ਦੇ ਉੱਪਰ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਗਿਆ। ਔਰ ਇੱਦਾਂ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਦੋ ਨਿਹੰਗ ਸਿੰਘਾਂ ਵੱਲੋਂ ਇੱਕ ਸ਼ਿਵ ਸੈਨਾ ਆਗੂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਤੋਂ ਲੁਧਿਆਣਾ ਵਿੱਚ ਦਹਿਸ਼ਤ ਦਾ ਮਾਹੌਲ ਦੇ ਨਾਲ ਜਿੱਥੇ ਸ਼ਿਵ ਸੈਨਾ ਆਗੂਆਂ ਦੇ ਵਿੱਚ ਇਸ ਰੋਸ ਇਸ ਹਮਲੇ ਨੂੰ ਲੈ ਕੇ ਕਾਫੀ ਰੋਸ ਜਤਾਇਆ।